ਹਿਮਾਚਲ ਵਿੱਚ ਬੀਤੇ 24 ਘੰਟੇ ਤੋਂ ਹੋ ਰਹੀ ਲਗਾਤਾਰ ਬਾਰਿਸ਼ ਨੇ ਮੰਡੀ ਵਿੱਚ ਤਬਾਹੀ ਮਚਾ ਦਿੱਤੀ ਹੈ। ਸੜਕਾਂ ਤੇ ਪੁਲ ਪਾਣੀ ਵਿੱਚ ਰੁੜ ਗਏ ਨੇ। ਕਈ ਜ਼ਿਲ੍ਹਿਆਂ ਵਿੱਚ ਆਵਾਜਾਈ ਪ੍ਰਭਾਵਿਤ ਹੋਈ ਹੈ ਅਤੇ 200 ਤੋਂ ਜ਼ਿਆਦਾ ਗੱਡੀਆਂ ਬਰਬਾਦ ਹੋ ਗਈਆਂ ਨੇ। ਮੰਡੀ ਦੇ ਹੁਡਕਰ ਪਿੰਡ ਵਿੱਚ ਸਭ ਤੋਂ ਵੱਧ ਤਬਾਹੀ ਹੋਈ ਹੈ। ਜ਼ਿਲ੍ਹਾ ਹਮੀਰਪੁਰ ਵਿੱਚ ਵੀ ਕਾਫੀ ਨੁਕਸਾਨ ਹੋਇਆ ਹੈ। ਲੋਕ ਨਿਰਮਾਣ ਵਿਭਾਗ ਦੇ ਮੰਡੀ ਜ਼ੋਨ ਵਿੱਚ 130 ਸੜਕਾਂ ਤੇ ਆਵਾਜਾਈ ਠੱਪ ਹੋਈ ਹੈ। ਪੂਰੇ ਸੂਬੇ ਵਿੱਚ 260 ਤੋਂ ਵੱਧ ਸੜਕਾਂ ਤੇ ਆਵਾਜਾਈ ਪ੍ਰਭਾਵਿਤ ਹੋਈ ਹੈ।
ਹਿਮਾਚਲ 'ਚ ਤੇਜ਼ ਮੀਂਹ ਤੋਂ ਬਾਅਦ ਆਏ ਹੜ੍ਹ ਨੇ ਕਈ ਥਾਵਾਂ ਤੇ ਤਬਾਹੀ ਲਿਆ ਦਿੱਤੀ ਹੈ। ਅਸੀਂ ਇਸ ਵਕਤ ਮੌਜੂਦ ਹਾਂ ਮੰਡੀ ਦੇ ਗੁਟਕਰ ਪਿੰਡ ਦੇ ਵਿੱਚ, ਜਿੱਥੇ ਸਭ ਤੋਂ ਜ਼ਿਆਦਾ ਤਬਾਹੀ ਹੋਈ ਹੈ। ਅਸੀਂ ਇਸ ਵਕਤ ਇੱਕ ਆਟੋਮੋਬਾਈਲ ਕੰਪਨੀ ਦੇ ਅੰਦਰ ਹਾਂ, ਜਿੱਥੇ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਗੱਡੀਆਂ ਦਾ ਨੁਕਸਾਨ ਹੋਇਆ। ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਦੀਵਾਰ ਦਾ ਇੱਕ ਹਿੱਸਾ ਇਹ ਗੱਡੀ ਦੇ ਉੱਪਰ ਆ ਚੁੱਕਿਆ ਹੈ। ਜਿਸ ਵਕਤ ਇਸ ਜਗ੍ਹਾ ਤੇ ਫਲੱਡ ਆਇਆ ਸੀ ਤਾਂ ਬੁਰੀ ਤਰ੍ਹਾਂ ਨਾਲ ਇੱਥੇ ਕਈ ਕਈ ਫੁੱਟ ਤੱਕ ਪਾਣੀ ਦਾ ਜਿਹੜਾ ਵਹਾਅ ਸੀ, ਇਹ ਦੀਵਾਰ ਤੋੜ ਕੇ ਬਿਲਕੁਲ ਇਸ ਦੇ ਪਿਛਲੇ ਪਾਸੇ ਇੱਕ ਸੁਕੇਤ ਨਦੀ ਹੈ, ਜਿਸ ਦਾ ਪਾਣੀ ਇੰਨੀ ਤੇਜ਼ੀ ਨਾਲ ਆਇਆ। ਹਾਲਾਂਕਿ ਜਿਹੜੇ ਕੰਪਨੀ ਦੇ EMPLOYEES ਨੇ, ਉਹ ਲੱਗੇ ਹੋਏ ਨੇ ਲਗਾਤਾਰ ਇਸ ਮਾਹੌਲ ਨੂੰ ਠੀਕ ਕਰਨ ਦੇ ਲਈ, ਕਾਰਾਂ ਨੂੰ ਜਿਹੜਾ ਦੁਬਾਰਾ ਤੋਂ ਜਿਹੜਾ ਪਹਿਲਾਂ ਵਰਗੀ ਸਥਿਤੀ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹਾਲੇ ਵੀ ਦੇਖਣ ਨੂੰ ਸਾਫ਼ ਨਜ਼ਰ ਆ ਰਿਹਾ ਹੈ ਕਿ ਉਸ ਵਕਤ ਜਿਸ ਵਕਤ ਤੇਜ਼ ਪਾਣੀ ਦਾ ਵਹਾਅ ਆਇਆ ਤਾਂ ਕੀ ਨਜ਼ਾਰਾ ਰਿਹਾ ਹੋਵੇਗਾ। ਉਸ ਵਕਤ ਇਸ ਪੂਰੇ ਜਿਹੜਾ ਸ਼ੋਰੂਮ ਦਾ ਹਰ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ ਸੀ। ਕਾਫੀ ਨੁਕਸਾਨ ਹੋਇਆ। 2004 ਦੇ ਵਿੱਚ ਵੀ ਅਜਿਹੀ ਤਬਾਹੀ ਆਈ ਸੀ, ਇਸੇ ਤਰ੍ਹਾਂ ਹੜ੍ਹ ਆਇਆ ਸੀ ਔਰ ਉਸ ਦੇ ਚੱਲਦੇ ਕਾਫੀ ਨੁਕਸਾਨ ਝੱਲਣਾ ਪਿਆ ਸੀ ਮੰਡੀ ਇਲਾਕੇ ਨੂੰ।
बारिश का जो माहौल था वो सुबह से ही बहुत ज़्यादा था। रात से बुरी बारिश हो रही थी। कहीं पे पानी इकट्ठा हुआ, वो एकदम छूटा, जिसके कारण एकदम इतना फोर्स आया पानी का कि दीवार तोड़ के सारा पानी अंदर आ गया और जो गाड़ियां थी वो पानी में तैरनी शुरू हो गई। तो इतना टाइम नहीं था कि हम कुछ गाड़ियां बाहर निकाल सकते और जान माल का ऐसा काफ़ी नुकसान हुआ है। ये आपका सुंदरनगर से लेकर मंडी तक काफ़ी नुकसान देखने में मिल रहा है। 200 अगर गाड़ियां हमारा नुकसान हुआ है यहाँ पर कंपनी में। उसके अलावा नई गाड़ियां भी हैं, पुरानी गाड़ियां भी हैं और बिल्डिंग का भी नुकसान हुआ है, कंप्यूटर्स का नुकसान हुआ है। तो एस्टिमेट अभी लगाना मुश्किल है, पर ये जो एस्टिमेट जाएगा, कॉस्ट जाएगी 7-8 करोड़ के आसपास आपका ये आएगा।